ਦਲੀਪ ਕੌਰ ਟਿਵਾਣਾ ਦੇ ਪੰਜਾਬੀ ਨਾਵਲ ਰਿਣ ਪਿੱਤਰਾਂ ਦਾ ਅਗਲਾ ਭਾਗ 6 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ। ਸੋ ਇਸੇ ਤਰ੍ਹਾਂ ਜੁੜੇ ਰਹੋ ਚੈਨਲ Sweemedia 11 ਦੇ ਨਾਲ ਤੇ ਆਓ ਨਾਵਲ ਦਾ ਅਗਲਾ ਭਾਗ ਸਾਂਝਾ ਕਰਦੇ ਹਾਂ ਜੀ। ਬਿੱਲੂ ਯਾਰ, ਅੱਜ ਯੂਨੀਵਰਸਿਟੀ ਤੋਂ ਛੁੱਟੀ ਕਰ, ਆਪਾਂ ਥੋੜ੍ਹਾ ਘੁੰਮਾਂਗੇ, ਵਿਕਰਮ ਨੇ ਜਦੋਂ ਆਖਿਆ ਤਾਂ ਬਿੱਲੂ ਥੋੜ੍ਹਾ ਹੱਸ ਪਿਆ। ਇਸ ਨੂੰ ਯੂਨੀਵਰਸਿਟੀ ਜਾਏ ਬਿਨਾਂ ਨਹੀਂ ਸਰਦਾ ਗਾ, ਡੋਲੀ ਨੇ ਸ਼ਰਾਰਤ ਨਾਲ ਆਖਿਆ ਸੀਗਾ। ਇਉਂ ਕਰ, ਅੱਜ ਤੂੰ ਵੀ ਮੇਰੇ ਨਾਲ ਯੂਨੀਵਰਸਿਟੀ ਚੱਲ, ਬਿੱਲੂ ਨੇ ਆਖਿਆ। ਤੈਨੂੰ ਆਪਣੀਆਂ ਸਹੇਲੀਆਂ ਦਿਖਾ ਕੇ ਸ਼ੇਖੀ ਮਾਰਾਂਗੇ ਨਾ, ਡੋਲੀ ਨੇ ਵਿਕਰਮ ਨੂੰ ਕਿਹਾ ਸੀਗਾ। ਛੱਡ ਯਾਰ, ਕੁੜੀਆਂ ਸਾਰੀਆਂ ਇੱਕੋ ਜਿਹੀਆਂ ਹੀ ਹੁੰਦੀਆਂ ਨੇ, ਵਿਕਰਮ ਨੇ ਜਦੋਂ ਆਖਿਆ ਤਾਂ ਡੋਲੀ ਜ਼ਰਾ ਕੁ ਚਿੜ ਜਿਹੀ ਗਈ ਤੇ ਬੋਲੀ, ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹਾਂ, ਡੋਲੀ ਵਰਗੀਆਂ ਐਕਸੈਪਸ਼ਨ ਨੂੰ ਛੱਡ ਕੇ, ਵਿਕਰਮ ਨੇ ਹੱਸ ਕੇ ਜਿਵੇਂ ਆਪਣੀ ਗਲਤੀ ਦਰੁਸਤ ਕੀਤੀ ਹੋਵੇ। ਠੀਕ ਹੈ ਯਾਰ, ਡੋਲੀ ਠੀਕ ਆਖਦੀ ਹੈ, ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕੁਝ ਘੁੱਗੀਆਂ ਵਰਗੀਆਂ, ਕੁਝ ਗਿਟਾਰਾਂ ਵਰਗੀਆਂ, ਕੁਝ ਬਿੱਲੀਆਂ ਵਰਗੀਆਂ, ਕੁਝ ਚੂਹੀਆਂ ਵਰਗੀਆਂ ਤੇ ਬਿੱਲੂ ਦੱਸ ਹੀ ਰਿਹਾ ਸੀਗਾ ਕਿ ਜਦੋਂ ਡੋਲੀ ਹਰਖ ਕੇ ਪਈ ਤੇ ਬੋਲੀ, ਮੁੰਡੇ ਵੀ ਹੁੰਦੇ ਨੇ, ਕੁਝ ਬੋਤਿਆਂ ਵਰਗੇ, ਕੁਝ ਖੋਤਿਆਂ ਵਰਗੇ, ਕੁਝ ਗਿੱਦੜਾਂ ਵਰਗੇ, ਕੁਝ ਲੂੰਬੜਾਂ ਵਰਗੇ ਤੇ ਕੁਝ। ਬੱਸ ਬੱਸ, ਤੁਸੀਂ ਦੋਵੇਂ ਭੈਣ ਭਾਈ ਰਲ ਕੇ ਇਉਂ ਜਾਨਵਰਾਂ ਦੀ ਬੇਇੱਜ਼ਤੀ ਕਰਨ ਲੱਗੇ ਹੋ, ਵਿਕਰਮ ਨੇ ਹੱਸ ਕੇ ਆਖਿਆ ਸੀਗਾ। ਅੱਛਾ, ਮੈਂ ਚਾਹ ਲੈ ਕੇ ਆਉਂਦੀ ਹਾਂ, ਆਖਦੀ ਡੋਲੀ ਉੱਠ ਕੇ ਜਾਣ ਲੱਗੀ ਸੀ ਜਦੋਂ ਵਿਕਰਮ ਨੇ ਆਖਿਆ, ਇੰਨੀ ਚੰਗੀ ਚਾਹ ਨਾ ਪਿਆਇਆ ਕਰ ਡੋਲੀ, ਫਿਰ ਤੇਰੀ ਚਾਹ ਯਾਦ ਆਇਆ ਕਰੇਗੀ। ਜਦੋਂ ਯਾਦ ਆਈ ਪੀਣ ਆ ਗਿਆ, ਉਹ ਹੱਸ ਕੇ ਬੋਲੀ ਸੀਗੀ। ਜਦੋਂ ਤੇਰਾ ਵਿਆਹ ਹੋ ਗਿਆ, ਤੇਰਾ ਬੰਦਾ ਸੋਟਾ ਲੈ ਕੇ ਆਵੇਗਾ। ਆਖਦੇ ਨੇ ਹਿੰਦੁਸਤਾਨੀ ਮਰਦ ਬਹੁਤ ਪੋਜੈਸਿਵ ਹੁੰਦੇ ਨੇ। ਹਿੰਦੁਸਤਾਨੀ ਬੰਦੇ ਨਾਲ ਵਿਆਹ ਮੈਂ ਨਹੀਂ ਕਰਨਾ ਗਾ, ਡੋਲੀ ਨੇ ਆਖਿਆ ਤੇ ਫਿਰ ਆਪ ਹੀ ਆਪਣੀ ਗੱਲ ਉੱਪਰ ਚੇਪ ਗਈ ਤੇ ਕਾਹਲੀ ਨਾਲ ਚਾਹ ਲੈਣ ਚਲੀ ਗਈ। ਅੱਜ ਯੂਨੀਵਰਸਿਟੀ ਨਾ ਜਾਵਾਂ ਤਾਂ ਆਪਾਂ ਕੀ ਕਰਾਂਗੇ? ਬਿੱਲੂ ਨੇ ਪੁੱਛਿਆ। ਅੱਜ ਮੈਂ ਆਪਣੇ ਫੋਰ ਫਾਦਰਜ਼ ਦਾ ਸ਼ਹਿਰ ਦੇਖਣਾ ਚਾਹੁੰਦਾ ਹਾਂ। ਤੂੰ ਹੁਣ ਇੱਥੇ ਹੀ ਰਹਿਣਾ ਆ? ਪਤਾ ਨਹੀਂ, ਵਿਕਰਮ ਗੱਲ ਟੋਕ ਕੇ ਬੋਲਿਆ। ਕੀ ਗੱਲ ਆ? ਬਿੱਲੂ ਨੇ ਉਸਦੇ ਮੂੰਹ ਵੱਲ ਦੇਖ ਕੇ ਪੁੱਛਿਆ। ਸੁਣਿਆ ਹੈ ਇੱਥੇ ਦਾ ਇੱਕ ਰਾਜਾ ਸੀਗਾ, ਉਸਨੇ 360 ਰਾਣੀਆਂ ਰੱਖੀਆਂ ਹੋਈਆਂ ਸਨ। ਇੱਕ ਵਾਰ ਉਹੀ ਰਾਜਾ ਅੰਗਰੇਜ਼ ਗਵਰਨਰ ਦੀ ਕੁੜੀ ਨੂੰ ਚੱਕ ਕੇ ਨੱਠ ਆਇਆ ਸੀਗਾ, ਬਿੱਲੂ ਦੱਸ ਰਿਹਾ ਸੀਗਾ। ਆਪਣੀ ਕਾਰ ਲੰਘਾ ਕੇ ਉਸ ਨੇ ਰਾਜਪੁਰੇ ਦਾ ਰੇਲਵੇ ਫਾਟਕ ਬੰਦ ਕਰ ਦਿੱਤਾ ਸੀਗਾ। ਪਿੱਛੋਂ ਉਸ ਕੁੜੀ ਨੂੰ ਸ਼ਿਮਲਾ ਹੀ ਦੇ ਦਿੱਤਾ ਸੀਗਾ। ਪਿੱਛੋਂ ਉਸ ਦਾ ਵਜ਼ੀਰ ਗਿਆ ਤੇ ਉਸ ਨੇ ਆਖਿਆ, ਅਸੀਂ ਨਹੀਂ ਮੰਨਦੇ ਕਿ ਸਾਡੇ ਰਾਜੇ ਨੇ ਸ਼ਿਮਲਾ ਕਿਸੇ ਲੜਕੀ ਨੂੰ ਦੇ ਦਿੱਤਾ ਹੈ, ਉਸ ਦਾ ਲਿਖਿਆ ਦਿਖਾਓ। ਜਦੋਂ ਉਸ ਲੜਕੀ ਨੇ ਮਹਾਰਾਜੇ ਦਾ ਲਿਖਿਆ ਵਿਖਾਇਆ ਤਾਂ ਵਜ਼ੀਰ ਝੱਟ ਕਾਗਜ਼ ਮੂੰਹ ਵਿੱਚ ਪਾ ਕੇ ਨਿਗਲ ਗਿਆ ਸੀਗਾ ਤੇ ਇਉਂ ਸ਼ਿਮਲਾ ਪਟਿਆਲੇ ਰਿਆਸਤ ਨਾਲੋਂ ਟੁੱਟਦਾ ਟੁੱਟਦਾ ਬਚਿਆ ਸੀਗਾ। ਅਜਿਹੇ ਰਾਜੇ ਦੇ ਵਿਰੁੱਧ ਰਿਵੋਲਟ ਕਿਉਂ ਨਹੀਂ ਸੀ ਹੁੰਦੇਗੇ? ਵਿਕਰਮ ਨੇ ਹੈਰਾਨ ਹੋ ਕੇ ਪੁੱਛਿਆ ਸੀਗਾ। ਇਸ ਲਈ ਕਿ ਹਿੰਦੁਸਤਾਨ ਦੇ ਲੋਕ ਸਮਝਦੇ ਹਨ ਕਿ ਆਪਣੇ ਆਪਣੇ ਕਰਮਾਂ ਦਾ ਹਿਸਾਬ ਧਰਮਰਾਜ ਅੱਗੇ ਹਰ ਇੱਕ ਬੰਦੇ ਨੂੰ ਦੇਣਾ ਪਵੇਗਾ, ਫਿਰ ਕਿਸੇ ਦੂਸਰੇ ਦੇ ਕਰਮਾਂ ਦੀ ਆਪਾਂ ਚਿੰਤਾ ਕਿਉਂ ਕਰੀਏ? ਉਸ ਦੀਆਂ ਸੱਚੀਂ 360 ਰਾਣੀਆਂ ਸਨ?
ਕਹਿੰਦੇ ਨੇ ਉਹ ਕ੍ਰਿਸ਼ਨ ਦਾ ਅਵਤਾਰ ਸੀਗਾ। ਸ਼੍ਰੀ ਕ੍ਰਿਸ਼ਨ ਦੀਆਂ ਵੀ 360 ਸਹੇਲੀਆਂ ਸਨ ਤੇ ਫਿਰ ਵੀ ਸ਼੍ਰੀ ਕ੍ਰਿਸ਼ਨ ਪੂਜਣ ਯੋਗ ਹੈ, ਹੈ ਨਾ? ਤੂੰ ਭਾਰਤੀ ਫਿਲਾਸਫੀ ਨਹੀਂ ਸਮਝਦਾ ਗਾ। ਕਹਿੰਦੇ ਨੇ ਇੱਕ ਵਾਰ ਸ਼੍ਰੀ ਕ੍ਰਿਸ਼ਨ ਦੀ ਘਰ ਵਾਲੀ ਨੇ ਦਰਿਆ ਤੋਂ ਪਾਰ ਇੱਕ ਸਾਧੂ ਨੂੰ ਭੋਜਨ ਛਕਾਉਣ ਜਾਣਾ ਸੀਗਾ। ਉਸ ਨੇ ਸ਼੍ਰੀ ਕ੍ਰਿਸ਼ਨ ਜੀ ਤੋਂ ਪੁੱਛਿਆ, ਪਾਰ ਕਿਵੇਂ ਲੰਘਾਂਗੀ? ਉਹਨਾਂ ਆਖਿਆ, ਆਖ ਦਈਂ ਜੇ ਕ੍ਰਿਸ਼ਨ ਜਤੀ ਸਤੀ ਹੈ ਤਾਂ ਹੇ ਦਰਿਆ, ਮੈਨੂੰ ਰਾਹ ਦੇ ਦੇ। ਉਸ ਨੇ ਉਸੇ ਤਰ੍ਹਾਂ ਕੀਤਾ ਸੀਗਾ। ਪਾਣੀ ਅੱਧਾ ਉੱਪਰ ਹੋ ਗਿਆ ਤੇ ਅੱਧਾ ਉਧਰ ਦੇ ਵਿਚਕਾਰ ਉਸ ਦੇ ਲੰਘਣ ਲਈ ਰਾਹ ਬਣ ਗਿਆ ਸੀਗਾ। ਪਾਰ ਜਾ ਕੇ ਉਸਨੇ ਸਾਧੂ ਨੂੰ ਖੀਰ ਪ੍ਰਸ਼ਾਦ ਦਾ ਬਾਟਾ, ਪੂਰੀਆਂ ਦੀ ਟੋਕਰੀ ਖਵਾਈ ਤੇ ਦੁੱਧ ਦਾ ਗੜਵਾ ਪੀਣ ਲਈ ਦਿੱਤਾ ਸੀਗਾ। ਭੋਜਨ ਛਕਾਉਣ ਮਗਰੋਂ ਉਸ ਨੇ ਆਖਿਆ, ਮਹਾਰਾਜਾ, ਮੈਂ ਦਰਿਆ ਪਾਰ ਕਰਕੇ ਵਾਪਸ ਕਿਸ ਤਰ੍ਹਾਂ ਜਾਵਾਂਗੀ? ਆਉਣ ਵੇਲੇ ਤਾਂ ਮੈਂ ਆਖਿਆ ਸੀਗਾ ਜੇ ਕ੍ਰਿਸ਼ਨ ਜਤੀ ਸਤੀ ਹੈ ਤਾਂ ਮੈਨੂੰ ਰਾਹ ਦੇ ਦੇ, ਤੇ ਦਰਿਆ ਨੇ ਰਾਹ ਦੇ ਦਿੱਤਾ ਸੀ। ਸਾਧੂ ਨੇ ਆਖਿਆ, ਆਖੀਂ ਜੇ ਸਾਧੂ ਪੌਣ ਆਹਾਰੀ ਹੈ ਤਾਂ ਮੈਨੂੰ ਰਾਹ ਦੇ ਦੇ। ਸ਼੍ਰੀ ਕ੍ਰਿਸ਼ਨ ਦੀ ਘਰ ਵਾਲੀ ਨੇ ਉਸੇ ਤਰ੍ਹਾਂ ਕੀਤਾ ਤੇ ਦਰਿਆ ਨੇ ਰਾਹ ਦੇ ਦਿੱਤਾ ਸੀਗਾ। ਘਰ ਆ ਕੇ ਉਸ ਨੇ ਸ਼੍ਰੀ ਕ੍ਰਿਸ਼ਨ ਨੂੰ ਪੁੱਛਿਆ, 360 ਸਹੇਲੀਆਂ ਵਾਲੇ ਕ੍ਰਿਸ਼ਨ ਨੂੰ ਜਤੀ ਸਤੀ ਮੰਨ ਕੇ ਦਰਿਆ ਨੇ ਰਾਹ ਦੇ ਦਿੱਤਾ ਤੇ ਸਾਰੇ ਪਕਵਾਨ ਖਾਣ ਵਾਲੇ ਸਾਧੂ ਨੂੰ ਵੀ ਪੌਣ ਆਹਾਰੀ ਮੰਨ ਕੇ ਰਾਹ ਦੇ ਦਿੱਤਾ, ਕੀ ਦਰਿਆ ਜਾਣਦਾ ਨਹੀਂ ਗਾ? ਉਸ ਦੀ ਗੱਲ ਸੁਣ ਕੇ ਸ਼੍ਰੀ ਕ੍ਰਿਸ਼ਨ ਜੀ ਨੇ ਦੱਸਿਆ, ਕਰਮ ਫਲ ਦੇ ਭਾਗੀ ਤੁਸੀਂ ਤਦ ਹੀ ਬਣਦੇ ਹੋ ਜੇ ਉਸ ਕਰਮ ਦੇ ਪਿੱਛੇ ਤੁਹਾਡੀ ਇੱਛਾ ਹੈ। ਇਸੇ ਲਈ 360 ਸਹੇਲੀਆਂ ਵਾਲਾ ਕ੍ਰਿਸ਼ਨ ਜਤੀ ਸਤੀ ਹੈ ਤੇ ਸਾਰੇ ਪਕਵਾਨ ਖਾ ਜਾਣ ਵਾਲਾ ਸਾਧੂ ਪੌਣ ਆਹਾਰੀ ਹੈ। ਕੀ ਮਤਲਬ? ਬਿਕਰਮ ਨੇ ਹੈਰਾਨ ਹੋ ਕੇ ਪੁੱਛਿਆ ਸੀਗਾ। ਮਤਲਬ ਇਹੀ ਕਿ ਇੱਕ ਰਿਐਲਿਟੀ ਹੁੰਦੀ ਹੈ ਤੇ ਇੱਕ ਟਰੁੱਥ। ਜ਼ਰੂਰੀ ਨਹੀਂ ਗਾ ਰਿਐਲਿਟੀ ਹੀ ਟਰੁੱਥ ਹੋਵੇ ਤੇ ਇਸ ਦਿਸਦੇ ਤੋਂ ਪਾਰ ਵੀ ਗੱਲ ਸਮਝਣ ਲਈ ਕਿਸੇ ਹਾਇਰ ਕੌਨਸ਼ੀਅਸਨੈਸ ਦੀ ਲੋੜ ਹੁੰਦੀ ਹੈ, ਬਿੱਲੂ ਨੇ ਦੱਸਿਆ ਸੀਗਾ। ਯਾਰ, ਇੱਥੇ ਲੋਕ ਫਿਲਾਸਫੀ ਦੀਆਂ ਗੱਲਾਂ ਬਹੁਤ ਕਰਦੇ ਨੇ, ਬਿਕਰਮ ਬੋਲਿਆ। ਇੱਥੇ ਲੋਕ ਫਿਲਾਸਫੀ ਦੀਆਂ ਗੱਲਾਂ ਨਹੀਂ ਕਰਦੇਗੇ, ਫਿਲਾਸਫੀ ਜਿਉਂਦੇ ਹਨ। ਤੇਰਾ ਇੱਥੇ ਆਉਣਾ, ਸਾਨੂੰ ਮਿਲਣਾ, ਤੂੰ ਇਸ ਨੂੰ ਮਹਿਜ਼ ਇੱਕ ਇਤਫਾਕ ਸਮਝਦਾ ਹੋਵੇਂਗਾ, ਪਰ ਇਹ ਮਹਿਜ਼ ਇੱਕ ਇਤਫਾਕ ਨਹੀਂ ਗਾ, ਸਿਰਫ ਕਾਰਨ ਦਾ ਸਾਨੂੰ ਨਹੀਂ ਪਤਾ ਗਾ, ਬਿੱਲੂ ਨੇ ਜਦੋਂ ਆਖਿਆ, ਬਿਕਰਮ ਹੈਰਾਨ ਹੋ ਕੇ ਉਹਨਾਂ ਵੱਲ ਝਾਕਿਆ ਸੀਗਾ। ਪਿਛਲੇ ਜਨਮ ਦਾ ਕੋਈ ਲੈਣ ਦੇਣ ਦਾ ਹਿਸਾਬ ਕਿਤਾਬ ਹੋਣਾ ਏ ਜੋ ਬਿਕਰਮ ਵਲੈਤ ਵਿੱਚ ਪੈਦਾ ਹੋ ਕੇ ਵੀ ਇੱਥੇ ਆਇਆ ਹੈ ਤੇ ਸਾਨੂੰ ਮਿਲਿਆ ਹੈ, ਅੰਮ੍ਰਿਤ ਦੀਦੀ ਨੇ ਆਖਿਆ। ਜੇ ਮੈਂ ਵਾਪਸ ਚਲਾ ਗਿਆ? ਬਿਕਰਮ ਬੋਲਿਆ। ਛੱਡੋ ਇਹ ਗੱਲਾਂ, ਅੱਜ ਆਪਾਂ ਸਾਰੇ ਗੁਰਦੁਆਰੇ ਦੁੱਖ ਨਿਵਾਰਨ ਚੱਲੀਏ, ਡੋਲੀ ਨੇ ਪੁੱਛਿਆ ਸੀਗਾ। ਕਿਸ ਲਈ? ਬਿਕਰਮ ਨੇ ਪੁੱਛਿਆ। ਦੁੱਖ ਨਿਵਾਰਨ ਦਾ ਮਤਲਬ ਸਮਝਦਾ ਏਂ? ਨਹੀਂ। ਦੁੱਖ ਨਿਵਾਰਨ means to make you free of grief. ਆਖਦੇ ਨੇ ਉੱਥੇ ਜਾ ਕੇ ਸੱਚੇ ਦਿਲ ਨਾਲ ਜੋ ਪ੍ਰੇਅਰ ਕੀਤੀ ਜਾਵੇ, ਉਹ ਪੂਰੀ ਹੋ ਜਾਂਦੀ ਹੈ, ਡੋਲੀ ਬੋਲੀ। ਤੂੰ ਕੀ ਪ੍ਰੇਅਰ ਕਰਨੀ ਹੈ? ਬਿਕਰਮ ਨੇ ਹੱਸ ਕੇ ਪੁੱਛਿਆ। ਇਸ ਦੀ ਜਗ੍ਹਾ ਪ੍ਰੇਅਰ ਮੈਂ ਕਰਨੀ ਹੈ ਬਈ ਡੋਲੀ ਦਾ ਛੇਤੀ ਵਿਆਹ ਹੋ ਜਾਵੇ ਤੇ ਸਾਡਾ ਖਹਿੜਾ ਛੁੱਟੇ, ਬਿੱਲੂ ਨੇ ਮਜ਼ਾਕ ਕੀਤਾ। ਦੇਖ ਲੈ ਬਿਕਰਮ, ਇਹ ਮੈਨੂੰ ਘਰੋਂ ਕੱਢਣਾ ਚਾਹੁੰਦਾ ਹੈ। ਹੋਰ ਫਿਰ ਤੂੰ ਕੀ ਪ੍ਰੇਅਰ ਕਰਨੀ ਹੈ? ਬਿਕਰਮ ਨੇ ਪੁੱਛਿਆ ਸੀ। ਪ੍ਰੇਅਰ ਦੱਸੀ ਦੀ ਥੋੜ੍ਹੀ ਹੁੰਦੀ ਹੈ, ਚੱਲ ਸਾਰੇ ਚੱਲੀਏ, ਬਿਕਰਮ ਨੇ ਪੁੱਛਿਆ।
ਤੇ ਉਹ ਸਾਰੇ ਬਿੱਲੂ ਹੋਰਾਂ ਦੀ ਜੀਪ ਵਿੱਚ ਗੁਰਦੁਆਰੇ ਆ ਗਏ ਸੀਗੇ। ਗੁਰਦੁਆਰਾ, ਸਰੋਵਰ, ਨਿਸ਼ਾਨ ਸਾਹਿਬ, ਲੋਕ, ਗੁਰੂ ਗ੍ਰੰਥ ਸਾਹਿਬ ਸਭ ਹੀ ਕੁਝ ਬਿਕਰਮ ਨੂੰ ਖੋਹ ਜਿਹੀ ਪਾਉਂਦੇ ਲੱਗੇ, ਜਿਵੇਂ ਇਹ ਸਭ ਚੀਜ਼ਾਂ ਉਸ ਦੇ ਅੰਦਰ ਹੀ ਕਿਧਰੇ ਸਨ। ਬਿੱਲੂ ਤੇ ਡੌਲੀ ਵਾਂਗ ਉਹਨਾਂ ਨੂੰ ਦੇਖ ਕੇ ਉਸ ਨੇ ਵੀ ਪ੍ਰਸ਼ਾਦ ਚੜ੍ਹਾਇਆ ਸੀ, ਮੱਥਾ ਟੇਕਿਆ, ਪੰਜ ਇਸ਼ਨਾਨਾ ਕੀਤਾ ਤੇ ਮਨ ਵਿੱਚ ਪ੍ਰੇਅਰ ਵੀ ਕੀਤੀ, ਪਤਾ ਨਹੀਂ ਕੀ। ਯੂਨੀਵਰਸਿਟੀ ਚੱਲੀਏ ਡੌਲੀ ਨੂੰ ਘਰ ਛੱਡ ਕੇ? ਦੇਖ ਲੈ ਬਿਕਰਮ, ਬਿੱਲੂ ਮੈਨੂੰ ਯੂਨੀਵਰਸਿਟੀ ਕਦੇ ਨਹੀਂ ਲੈ ਕੇ ਜਾਂਦਾ ਗਾ। ਇਹੀ ਨਾ ਬਈ ਮੈਂ ਇਸ ਦੀਆਂ ਗਰਲਫਰੈਂਡ ਨਾ ਦੇਖ ਲਵਾਂ, ਡੌਲੀ ਨੇ ਜੀਪ ਵਿੱਚ ਬੈਠਦਿਆਂ ਆਖਿਆ ਸੀਗਾ। ਮੇਰੀ ਕੋਈ ਗਰਲਫਰੈਂਡ ਨਹੀਂ ਗੀ। ਡੌਲੀ ਨੂੰ ਤਾਂ ਉਂਝ ਹੀ ਬੋਲਣ ਦੀ ਆਦਤ ਹੈ, ਇਸ ਵਿੱਚ ਮਾੜੀ ਗੱਲ ਵੀ ਕੀ ਹੈ, ਬਿਕਰਮ ਨੇ ਆਖਿਆ। ਇਉਂ ਕਰਦੇ ਹਾਂ ਬਿਕਰਮ ਨੂੰ ਕਾਲੀ ਦੇਵੀ ਦੇ ਦਰਸ਼ਨ ਵੀ ਕਰਵਾ ਦੇਈਏ, ਅੱਜ ਆਏ ਤਾਂ ਹਾਂ ਈ, ਡੌਲੀ ਬੋਲੀ। ਉੱਥੇ ਕੀ ਹੈ? ਆਖਦੇ ਨੇ ਹਰ ਸਾਲ ਪਟਿਆਲੇ ਦੇ ਕੋਲ ਦੀ ਲੰਘਦੀ ਹੋਈ ਨਦੀ ਵਿੱਚ ਪਾਣੀ ਚੜ੍ਹ ਆਉਂਦਾ ਸੀਗਾ ਤੇ ਪਟਿਆਲੇ ਵਿੱਚ ਹੜ੍ਹ ਆ ਜਾਂਦੇ ਸਨ। ਉਸ ਵੇਲੇ ਰਾਜਾ ਨੱਥ ਚੂੜਾ ਲੈ ਕੇ ਨੰਗੇ ਪੈਰੀਂ ਨਦੀ ਨੂੰ ਭੇਟ ਕਰਕੇ ਆਉਂਦਾ ਤਾਂ ਪਾਣੀ ਉਤਰਦਾ ਸੀਗਾ। ਫਿਰ ਪੰਡਤਾਂ ਨੇ ਆਖਿਆ ਦੇਵੀ ਦਾ ਮੰਦਰ ਬਣਵਾਓ ਤਾਂ ਜੇ ਉਹ ਸ਼ਹਿਰ ਨੂੰ ਗ੍ਰਹਿਾਂ ਤੋਂ ਬਚਾਈ ਰੱਖੇ। ਮਹਾਰਾਜੇ ਨੇ ਮੰਦਰ ਬਣਵਾਇਆ ਤੇ ਕਲਕੱਤੇ ਤੋਂ ਕਾਲੀ ਦੇਵੀ ਦੀ ਮੂਰਤੀ ਮੰਗਵਾ ਕੇ ਉਸ ਮੰਦਰ ਵਿੱਚ ਰੱਖੀ ਸੀਗੀ। ਉਦੋਂ ਤੋਂ ਹੀ ਪਟਿਆਲੇ ਵਿੱਚ ਹੜ੍ਹ ਆਉਣੋਂ ਹਟ ਗਏ ਸਨ, ਡੌਲੀ ਨੇ ਦੱਸਿਆ। ਚੱਲੀਏ ਦੇਖਣ ਉਹ ਦੇਵੀ ਦੀ ਮੂਰਤੀ, ਬਿਕਰਮ ਨੇ ਬਿੱਲੂ ਨੂੰ ਆਖਿਆ ਸੀਗਾ। ਬਿੱਲੂ ਨੇ ਜੀਪ ਬਾਰਾਦਰੀ ਵਿਚਲੀ ਮਾਲ ਰੋਡ ਉੱਪਰ ਲੈ ਆਂਦੀ ਸੀਗੀ। ਪਤਾਸਿਆਂ ਦਾ ਪ੍ਰਸ਼ਾਦ ਲੈ ਕੇ ਦੇਵੀ ਅੱਗੇ ਚੜ੍ਹਾਉਂਦਾ ਬਿਕਰਮ ਹੈਰਾਨ ਹੋ ਕੇ ਦੇਵੀ ਦੀ ਮੂਰਤੀ ਵੱਲ ਦੇਖ ਰਿਹਾ ਸੀਗਾ। ਇਸ ਨੇ ਜੀਪ ਕਿਉਂ ਬਾਹਰ ਕੱਢੀ ਹੋਈ ਹੈ? ਬਿਕਰਮ ਨੇ ਪੁੱਛਿਆ ਸੀਗਾ। ਇੱਕ ਵਾਰੀ ਦੇਵਤਿਆਂ ਤੇ ਦੈਂਤਾਂ ਦੀ ਲੜਾਈ ਹੋਈ ਸੀ। ਉਹਨਾਂ ਵਿੱਚੋਂ ਇੱਕ ਦੈਂਤ ਅਜਿਹਾ ਸੀਗਾ ਜਿਸ ਦੇ ਖੂਨ ਦਾ ਇੱਕ ਵੀ ਤੁਪਕਾ ਜਿੱਥੇ ਡੁੱਲ੍ਹਦਾ ਸੀ, ਉੱਥੇ ਉਸ ਵਰਗਾ ਹੀ ਦੈਂਤ ਪੈਦਾ ਹੋ ਜਾਂਦਾ ਸੀਗਾ। ਇਉਂ ਦੇਵਤਿਆਂ ਨੂੰ ਉਹ ਮੁਕਾਈ ਜਾ ਰਹੇ ਸੀ, ਪਰ ਆਪ ਨਹੀਂ ਸਨ ਮੁੱਕ ਰਹੇ ਗੇ। ਹਾਰ ਕੇ ਦੇਵਤਿਆਂ ਨੇ ਦੇਵੀ ਨੂੰ ਬੇਨਤੀ ਕੀਤੀ। ਦੇਵੀ ਨੇ ਜਾ ਕੇ ਦੈਂਤ ਮਾਰੇ ਸੀਗੇ। ਇਸ ਦੈਂਤ ਦੇ ਖੂਨ ਦੇ ਹਰ ਇੱਕ ਤੁਪਕੇ ਤੋਂ ਨਵਾਂ ਦੈਂਤ ਪੈਦਾ ਹੋ ਜਾਂਦਾ ਸੀ। ਉਸ ਨੂੰ ਮਾਰ ਕੇ ਉਸ ਦੇ ਖੂਨ ਦਾ ਹਰ ਤੁਪਕਾ ਦੇਵੀ ਜ਼ਮੀਨ 'ਤੇ ਡੁੱਲ੍ਹਣ ਤੋਂ ਪਹਿਲਾਂ ਆਪਣੀ ਜੀਭ ਨਾਲ ਚੱਟ ਕੇ ਮੁਕਾ ਦਿੰਦੀ ਸੀਗੀ। ਇਉਂ ਉਸ ਨੇ ਦੈਂਤਾਂ ਨੂੰ ਹਰਾਇਆ ਸੀਗਾ। ਅਜੀਬ ਮਾਈਥੋਲੋਜੀ ਹੈ, ਬਿਕਰਮ ਨੇ ਬੱਸ ਇੰਨਾ ਹੀ ਆਖਿਆ ਸੀਗਾ। ਹਿੰਦੁਸਤਾਨੀ ਲੋਕਾਂ ਲਈ ਇਹ ਮਿੱਥ ਨਹੀਂ, ਸੱਚ ਹੈ। ਇਸੇ ਲਈ ਅੱਜ ਵੀ ਲੋਕ ਇਸ ਦੇਵੀ ਨੂੰ ਪੂਜਦੇ ਹਨ, ਬਿੱਲੂ ਦੱਸ ਰਿਹਾ ਸੀ। ਇਸ ਦਾ ਮਤਲਬ ਹੈ ਤੁਸੀਂ ਲੋਕ ਕਈ ਲੈਵਲਜ਼ ਉੱਪਰ ਜਿਉਂਦੇ ਹੋ, ਬਿਕਰਮ ਬੋਲਿਆ ਸੀਗਾ। ਦੇਵੀ 'ਤੇ ਮੱਥਾ ਟੇਕ ਆਉਣ ਮਗਰੋਂ ਬਿੱਲੂ ਨੇ ਪੁੱਛਿਆ, ਕੁਝ ਹੋਰ ਦੇਖਣਾ ਏ? ਅੱਜ ਲਈ ਕਾਫ਼ੀ ਆ, ਆਖ ਬਿਕਰਮ ਚੁੱਪ ਜਿਹਾ ਹੋ ਗਿਆ ਸੀਗਾ। ਡੌਲੀ ਨੂੰ ਘਰ ਛੱਡ ਕੇ ਯੂਨੀਵਰਸਿਟੀ ਚੱਲੀਏ? ਬਿੱਲੂ ਨੇ ਫਿਰ ਪੁੱਛਿਆ। ਕਿਸੇ ਦਿਨ ਫਿਰ ਚੱਲਾਂਗੇ, ਹੁਣ ਤੂੰ ਮੈਨੂੰ ਮੇਰੇ ਘਰ ਛੱਡ ਦੇ, ਬਿਕਰਮ ਨੇ ਜਦੋਂ ਆਖਿਆ, ਬਿੱਲੂ ਨੇ ਜੀਪ ਉਹਨਾਂ ਦੀ ਕੋਠੀ ਵੱਲ ਮੋੜ ਲਈ ਸੀਗੀ। ਤੇਰੇ ਲਈ ਇਹ ਕਿਤਾਬ ਹੈ, ਉਤਰ ਕੇ ਜਾਣ ਲੱਗੇ ਬਿਕਰਮ ਨੂੰ ਆਪਣੇ ਪਰਸ ਵਿੱਚੋਂ ਕਿਤਾਬ ਕੱਢ ਕੇ ਦਿੰਦਿਆਂ ਡੌਲੀ ਨੇ ਆਖਿਆ ਸੀਗਾ। ਬਿੱਲੂ ਨੇ ਝਾਕਿਆ ਕਿਤਾਬ।
ਕੁਰਤੁਲੈਨ ਹੈਦਰ ਦਾ ਆਕਾ ਦਰਿਆ ਸੀਗੀ। ਬਿਕਰਮ ਨੇ ਉਹਨਾਂ ਦੇ ਜਾਣ ਮਗਰੋਂ ਜਦੋਂ ਕਿਤਾਬ ਧਿਆਨ ਨਾਲ ਦੇਖੀ ਤਾਂ ਵਿੱਚ ਡੋਲੀ ਦੀ ਛੋਟੀ ਜਿਹੀ ਚਿੱਠੀ ਸੀਗੀ ਕਿ ਬਿਕਰਮ, ਮੈਂ ਤੈਨੂੰ ਲਵ ਕਰਦੀ ਹਾਂ ਤੇ ਤੇਰੇ ਨਾਲ ਸ਼ਾਦੀ ਕਰਨਾ ਚਾਹੁੰਦੀ ਹਾਂ। ਬਿਕਰਮ ਪੜ੍ਹ ਕੇ ਹੈਰਾਨ ਜਿਹਾ ਹੋ ਗਿਆ ਤੇ ਉਸਨੇ ਡੋਲੀ ਦੀ ਕੋਈ ਗੱਲ ਕਦੇ ਸੀਰੀਅਸਲੀ ਨਹੀਂ ਸੀ ਲਈ ਗੀ।